ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਨੂੰ, ਦਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਆਪਾਂ ਆਉਣ ਵਾਲੇ ਅਗਲੇ 3 ਘੰਟੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿੰਨਾ ਇਲਾਕੇ ਨੂੰ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣਾ ਚੈਨਲ ਤੇ ਨਵੇਂ ਆਇਆ, ਕਿਰਪਾ ਕਰਕੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ ਤੇ ਆਪਣੇ ਇਲਾਕੇ ਦੇ ਕਿਸਾਨ ਵੀਰ ਨਾਲ ਵੀਡੀਓ ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 26 ਅਪ੍ਰੈਲ ਪੰਜਾਬ ਦੇ 3 ਵਜੇ ਦੀਆਂ ਦੁਪਹਿਰ ਦੀਆਂ ਲਾਈਵ ਸੈਟ ਤਸਵੀਰਾਂ 'ਚ ਦਿਸੂ ਆਪਣੇ ਜੋ ਆਪਣੇ ਖਾਸ ਉੱਪਰਲੇ ਮਾਝੇ ਦੇ ਭਾਗ ਹੋ ਗਏ, ਇਹਨਾਂ ਇਲਾਕੇ ਵਿੱਚ ਆਪਣਾ ਗੜੇਮਾਰੀ ਦੀ ਤਸਵੀਰਾਂ ਵੀ ਸਾਹਮਣੇ ਆਈਆਂ ਹਨ। ਇਹਨਾਂ ਇਲਾਕੇ 'ਚ ਇੱਕ ਹਲਕਾ ਜਿਹਾ ਸਿਸਟਮ ਪਹੁੰਚਿਆ ਹੋਇਆ, ਹਲਕਾ ਨਹੀਂ, ਥੋੜ੍ਹਾ ਭਾਰੀ ਬੱਦਲਵਾਈ ਸੀਗੀ, ਜੋ ਕਿ ਆਪਣੇ ਤਿੰਨ ਚਾਰ ਜ਼ਿਲ੍ਹਿਆਂ ਵਿੱਚ ਕਾਰਵਾਈਆਂ ਦੇ ਕੇ ਗਈ, ਜਿਸ ਦਰਮਿਆਨ ਇਹ ਬੱਦਲਵਾਈ ਨਾਲ ਆਪਣੇ ਤਿੰਨ ਚਾਰ ਜ਼ਿਲ੍ਹਿਆਂ ਵਿੱਚ ਕਾਫੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਕਈ ਇਲਾਕਿਆਂ 'ਚ ਮੀਂਹ ਦਰਮਿਆਨਾ ਰਿਹਾ, ਕਈਆਂ 'ਚ ਗੜੇਮਾਰੀ ਵੀ ਹੋਈ। ਬਾਕੀ ਆਪਾਂ ਗੱਲ ਕਰੀਏ ਬਾਕੀ ਪੰਜਾਬ ਦੇ ਇਲਾਕੇ ਤੁਸੀਂ ਇਸ ਤੋਂ ਆਪਣੇ ਇੱਧਰ ਵੀ ਮਾੜੀ ਮੋਟੀ ਬੱਦਲਵਾਈ ਤੁਸੀਂ ਇਸ ਤੋਂ ਆਪਣੇ ਟੁੱਟਵੀਂ ਬੱਦਲਵਾਈ ਪੰਜਾਬ ਵਿੱਚ ਆਪਣੇ ਮੱਧ ਭਾਗਾਂ ਵਿੱਚ ਐਂਟਰ ਕਰ ਰਹੀ ਹੈ, ਦੁਆਬੇ ਦੇ ਭਾਗਾਂ ਵਿੱਚ, ਸਰਹੱਦੀ ਭਾਗਾਂ ਵਿੱਚ। ਇਹ ਬੱਦਲਵਾਈ ਦੇ ਨਾਲ ਵੀ ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਸ਼ਾਮਾਂ ਤਾਈਂ, ਪਰ ਕੋਈ ਜ਼ਿਆਦਾ ਅਸਰ ਨਹੀਂ ਆ ਰਿਹਾ। ਤੁਸੀਂ ਦੇਖ ਸਕਦੇ ਹੋ 6:30 ਵਜੇ ਤਸਵੀਰਾਂ ਆਪਣੇ ਸੈਂਟਰ ਵਿੱਚ, ਕਿਉਂਕਿ ਆਪਣੇ ਆਪਣੇ ਗਰਮੀ ਕਾਫੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਰਹੀ ਹੈ, ਹੁੰਮਸ ਬਹੁਤ ਜ਼ਿਆਦਾ ਤਕੜੇ ਪੱਧਰ 'ਤੇ ਬਣੀ ਹੋਈ ਹੈ। ਬਾਕੀ ਜਿਹੜੇ ਆਪਣੇ ਉੱਪਰਲੇ ਭਾਗ ਹੋ ਗਏ, ਉਹਨਾਂ 'ਚ ਸਿਸਟਮ ਹੁਣ ਕ੍ਰੋਸ ਕਰਦਾ ਜਾ ਰਿਹਾ, ਉਹਨਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਦੇ ਕੇ ਜਾ ਚੁੱਕਾ ਹੈ, ਜ਼ਿਆਦਾ ਕਾਰਵਾਈ ਦੇ ਅਸਰ ਨਹੀਂ ਹਨ। ਬਾਕੀ ਸ਼ਾਮਾਂ ਦੀ ਜਿੱਦਾਂ ਵੀ ਕੋਈ ਨਵੀਆਂ ਰਿਪੋਰਟਾਂ ਆਊਗੀਆਂ, ਮੀਂਹ ਕਣੀ ਸਰ ਵਾਧੇ ਹੈ ਘਟਦੇ ਹਨ। ਬਾਕੀ ਆਪਾਂ ਕੁੱਲ ਮਿਲਾ ਕੇ ਕਰੀਏ, ਜਿਹੜੇ ਉੱਪਰ ਆਪਣੇ ਭਾਗ ਹੋ ਗਏ, ਹੁਸ਼ਿਆਰਪੁਰ ਦੇ ਹੋ ਗਏ, ਥੋੜ੍ਹੇ ਬਹੁਤੇ ਅੰਮ੍ਰਿਤਸਰ ਦੇ ਭਾਗ ਹੋ ਗਏ, ਇਹਨਾਂ ਭਾਗਾਂ 'ਚ ਥੋੜ੍ਹੀ ਬਹੁਤੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਆਉਣ ਵਾਲੇ ਅੱਧੇ ਘੰਟੇ ਘੰਟੇ 'ਚ ਸਾਫ਼ ਹੋ ਜੂਗੀ। ਉਸ ਤੋਂ ਬਾਅਦ ਇਹਨਾਂ ਭਾਗਾਂ ਵਿੱਚ ਵੀ ਸਾਫ਼ ਹੋ ਜੂਗਾ ਮੌਸਮ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ।